ਰੌਣਕ ਹੋ ਜੂ ਘਟ ਵੇ, ਚੱਲ ਮੇਲੇ ਨੂੰ ਚੱਲੀ।
ਓ ਯਾਰ, ਤੂੰ ਗਾਣੇ ਗਾਈ ਜਾਣ, ਇੱਥੇ ਲੇਟ ਹੋਣੇ ਆਪਾਂ ਜਾਣਾ ਨਹੀਂ ਹੈ।
ਹਾਏ, ਮੇਰੇ ਤੋਂ ਤੇ ਚਾਅ ਹੀ ਨਹੀਂ ਸਾਂਭਿਆ ਜਾਣ ਡਿਆ। ਜਦੋਂ ਦਾ ਆਪਣਾ ਵਿਆਹ ਹੋਇਆ ਆ, ਪਹਿਲੀ ਵਾਰ ਤੇ ਆਪਾਂ ਇਕੱਠੇ ਘੁੰਮਣ ਚੱਲੇ ਆ ਇਕੱਲੇ।
ਕੱਲੇ ਨਹੀਂ ਚੱਲੇ, ਮੰਮੀ ਡੈਡੀ ਹੁਣੀ ਨਾਲ ਚੱਲੇ ਆਪਣੇ।
ਯਾਰ, ਮੰਮੀ ਹੋਣਾ ਦਾ ਜਾਣਾ ਜ਼ਰੂਰੀ ਸੀ? ਦੱਸੋ।
ਕੀ ਗੱਲ ਨੋ ਰਾਣੀਏ?
ਜ਼ਰੂਰ ਜ਼ਰੂਰੀ ਆ, ਮੰਮੀ ਹੋਣਾ ਦਾ ਜਾਣਾ ਜ਼ਰੂਰੀ ਹੈ। ਮੈਂ ਤੁਹਾਨੂੰ ਕਹਿਣ ਲੱਗੀ ਸੀ ਕਿ ਮੰਮੀ ਹੋਣਾ ਨੂੰ ਕਹਿ ਦੋ ਜੇ ਮਾੜਾ ਮੋਟਾ ਭੁੱਲ ਵੀ ਗਏ ਹੋ ਤਾਂ।
ਭਾਬੀ।
ਅੱਛਾ, ਦੀਦੀ ਵੀ ਤਿਆਰ ਨੇ?
ਹਾਂ।
ਠੀਕ ਹੈ, ਬਹੁਤ ਵਧੀਆ। ਦਿਓਰ ਜੀ ਵੀ ਤਿਆਰ ਨੇ, ਵਾਹ।
ਤੈਨੂੰ ਪਤਾ ਨਹੀਂ ਅਸੀਂ ਸਾਰਾ ਟੱਬਰ ਇਕੱਠੇ ਹੀ ਜਾਂਦੇ ਆ। ਵੇ ਵੇ ਵੇਖ ਇਹਨੂੰ ਕੀ ਹੋਇਆ, ਵੇਖ ਵੇ।
ਕੀ ਹੋ ਗਿਆ ਤੈਨੂੰ?
ਹਾਏ ਹਾਏ
ਕੀ ਹੋਇਆ? ਕੀ ਤੈਨੂੰ?
ਜਾ ਵੀ ਮੁੰਡਿਆ, ਡਾਕਟਰ ਕੋਲ ਲੈ ਜਾ ਇਹਨੂੰ।
ਹਾਏ, ਮੈਂ ਮੈਂ ਡਾਕਟਰ ਕੋਲ ਲੈ
ਲੈ ਲੈ ਲੈ ਨਾ ਮੰਮੀ।
ਜਾ ਜਾ ਜਾ।
ਕੀ ਹੋ ਗਿਆ ਤੈਨੂੰ? ਚੱਲੇ ਡਾਕਟਰ ਕੋਲ ਚੱਲੇ ਆ, ਬਹਾਨਾ ਤੈਨੂੰ, ਚੱਲ।
ਪੈ ਜੂੰਗੀ ਮੈਂ ਆਪੇ ਹੀ, ਪਰਾਂ ਹੋਵੋ, ਉਧਰ ਜਾਓ ਤੁਸੀਂ।
ਉਹ ਤੂੰ ਤੇ ਬਿਮਾਰ ਸੀ ਯਾਰ, ਤੂੰ ਯਕਦਮ ਠੀਕ ਕਿੱਦਾਂ ਹੋ ਗਈ ਐ?
ਤੁਹਾਨੂੰ ਹਕੀਕਤ ਦੱਸਣ ਵਾਸਤੇ ਠੀਕ ਹੋ ਗਈ ਮੈਂ।
ਕੀ ਮਤਲਬ?
ਮਤਲਬ ਇਹ ਕਿ ਜਦੋਂ ਆਪਾਂ ਘੁੰਮਣ ਜਾਣਾ ਹੋਵੇ ਉਦੋਂ ਸਾਰਾ ਟੱਬਰ ਹੈ, ਤੇ ਜਦੋਂ ਮੈਂ ਬਿਮਾਰ ਹੋ ਗਈ ਉਦੋਂ ਕਹਿੰਦੇ ਲੈ ਜਾ ਡਾਕਟਰ ਕੋਲ, ਲੈ ਜਾ ਡਾਕਟਰ ਕੋਲ। ਹੁਣ ਕਿਉਂ ਨਹੀਂ ਤੁਰੇ ਨਾਲ ਹੈ? ਮਤਲਬ ਨੌ ਦੇ ਸੁੱਖ ਵਿੱਚ ਅੜਿੱਕੇ ਪਾਉਣੇ ਆ, ਪਰ ਨੌ ਦੇ ਦੁੱਖ ਵਿੱਚ ਨਹੀਂ ਕੋਈ ਤੁਰਿਆ, ਹਨਾ? ਮੰਮੀ ਆ ਗਈ, ਮੰਮੀ ਆ ਗਈ।
ਵੇ ਜਾ ਨੀ ਤੂੰ, ਮੁੜ ਕੇ ਆਪਾਂ ਘੁੰਮਣ ਵੀ ਜਾਣਾ ਆ।
ਮੰਮੀ, ਆਇਓ ਤੁਸੀਂ ਵੀ ਨਾਲ।
ਨਾ ਨਾ, ਮੈਂ ਕੀ ਉੱਥੇ ਕਰਨਾ, ਵਿਖਾ ਕੇ ਲਿਆ ਇਹਨੂੰ ਜਲਦੀ ਜਾ।
ਵੇਖਿਆ,
ਸਹੀ ਗੱਲ ਹੈ ਯਾਰ, ਹੁਣ ਕੀ ਕੀਤਾ ਜਾਵੇ?
ਹੁਣ ਐਵੇਂ ਕੀਤਾ ਜਾਵੇ, ਗੱਡੀ ਉਧਰ ਪਾਈ ਜਾਵੇ ਜਿੱਧਰ ਆਪਾਂ ਘੁੰਮਣ ਜਾਣਾ ਸੀ। ਸਮਾਨ ਮੈਂ ਪਹਿਲੇ ਲੱਦ ਲਿਆ ਸੀ। ਇਹ ਵੱਡੇ ਜਿਹੜੇ ਡਾਕਟਰ ਕੋਲ ਲੈ ਜਾ। ਚੱਲੀਏ ਹੁਣ।